ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆਉਂਦਾ ਜਾਂਦਾ ਹੈ, ਉਵੇਂ ਉਵੇਂ ਸ਼੍ਰੋਮਣੀ ਅਕਾਲੀ ਦਲ ਲੋਕਾਂ ਦਾ ਚਹੇਤਾ ਬਣਦਾ ਜਾ ਰਿਹਾ ਹੈ। ਉਹਦਾ ਕਾਰਨ ਇਹ ਹੈ ਵੀ ਹੁਣ ਪਿੱਛੇ ਤਰਨਤਾਰਨ ਦੀਆਂ ਇਲੈਕਸ਼ਨਾਂ ਦੇ ਵਿੱਚ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਹੈ, ਉਹ ਆਪਣੇ ਵਰਕਰਾਂ ਦੇ ਨਾਲ ਪਿੱਛੇ ਜਿਹੜਾ ਆ ਪਿੱਠ ਦੇ ਉੱਪਰ ਢਾਲ ਬਣ ਕੇ ਖੜਨਾ ਉਹਨੇ ਸ਼ੁਰੂ ਕਰ ਦਿੱਤਾ। ਉਹਨੂੰ ਪਤਾ ਲੱਗ ਗਿਆ ਕਿ ਵਰਕਰਾਂ ਦੇ ਨਾਲ ਜੇ ਆਪਾਂ ਢਾਲ ਬਣ ਕੇ ਖੜਾਂਗੇ ਤੇ ਤਾਂ ਹੀ ਸਾਡੇ ਨਾਲ ਲੋਕ ਜੁੜਨਗੇ। ਤੇ ਹੁਣ ਤਾਜ਼ਾ ਘਟਨਾ ਜਿਹੜੀ ਹੈ ਇਹ ਹੋਈ ਹੈ, ਤੁਸੀਂ ਦੇਖਿਆ ਵਾ ਕਿ ਚਾਹੇ ਬੇਸ਼ੱਕ ਆਪਣੇ ਵੱਲੋਂ ਆਜ਼ਾਦ ਚੋਣਾਂ ਲੜ ਰਿਹਾ ਸੀਗਾ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ, ਗੁਰਪ੍ਰੀਤ ਸਿੰਘ ਸੇਖੋਂ। ਉਹਦਾ ਪਿਛਲਾ ਨਿੱਜੀ ਜੋ ਜ਼ਿੰਦਗੀ ਸੀ ਉਹਦੇ ਤੇ ਆਪਾਂ ਨਹੀਂ ਜਾਣਾ, ਜੋ ਵੀ ਸੀਗਾ, ਪਰ ਅੱਜ ਉਹ ਜਿਹੜਾ ਆ ਆਪਣੇ ਇਲਾਕੇ ਦੇ ਵਿੱਚ ਚੰਗੇ ਕੰਮਾਂ ਕਾਰਾਂ ਦੇ ਨਾਲ ਜਿਹੜਾ ਉਹਨੂੰ ਲੋਕ ਜਾਣਦੇ ਆ ਤੇ ਉਹਦੇ ਤੇ ਮਤਲਬ ਕਿ ਲੋਕ ਵਿਸ਼ਵਾਸ ਕਰ ਰਹੇ ਆ ਕਿ ਸਾਡੇ ਇਲਾਕੇ ਦੇ ਵਿੱਚ ਵਿਕਾਸ ਦੇ ਲਈ ਕੰਮ ਕਰ ਸਕਦਾ ਹੈ ਨੌਜਵਾਨ ਮੁੰਡਾ। ਚਲੋ ਚੋਣ ਅਖਾੜੇ ਦੇ ਵਿੱਚ ਉਤਰਿਆ, ਇੱਕ ਪਾਸੇ ਪੰਜਾਬ ਸਰਕਾਰ ਹੈ, ਇੱਕ ਪਾਸੇ ਵਿਰੋਧੀ ਧਿਰਾਂ ਨੇ, ਇੱਕ ਪਾਸੇ ਉਹ ਆਜ਼ਾਦ ਚੋਣ ਮੈਦਾਨ ਲੜ ਰਿਹਾ ਸੀਗਾ ਤੇ ਉਸ ਨੂੰ ਇੱਕ ਮਤਲਬ ਕਿ ਰਾਤ ਕਹਿ ਸਕਦੇ ਆ ਵੀ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਅਰੈਸਟ ਪਾਈ ਜਾਂਦੀ ਹੈ, ਤਾਂ ਜੋ ਕਿ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਤੇ ਉੱਥੋਂ ਦੇ ਜਿਹੜੇ ਆਗੂ ਨੇ ਹਰਜਿੰਦਰ ਸਿੰਘ ਜਿੰਦੂ ਜੀ ਵੱਲੋਂ, ਉਹਨਾਂ ਵੱਲੋਂ ਉਹਨਾਂ ਦੀ ਸਪੋਰਟ ਕਰਕੇ ਤੇ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਰਿਟ ਪਾ ਕੇ, ਪਟੀਸ਼ਨ ਪਾ ਕੇ ਤੇ ਉਹਨੂੰ ਜਿਹੜਾ ਆ ਰਿਹਾਅ ਕਰਾਉਣ ਦੇ ਲਈ ਆਰਡਰ ਲੈ ਜਾਂਦੇ ਆ। ਸੋ ਇੱਥੇ ਹੁਣ ਇੱਕ ਬੜੀ ਹਾਸੋਹੀਣੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਪਹਿਲਾਂ ਵੀ ਅਕਾਲੀ ਦਲ ਨੇ ਝਟਕਾ ਦਿੱਤਾ ਤਰਨਤਾਰਨ ਦੇ ਵਿੱਚ, ਕੰਚਨਪ੍ਰੀਤ ਨੂੰ ਜਿਹੜਾ ਆ ਰਾਤ ਕਚਹਿਰੀ ਲਵਾ ਕੇ ਤੇ ਰਿਹਾਅ ਕਰਾਇਆ, ਤੇ ਇਹ ਦੂਜਾ ਝਟਕਾ ਉਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਦੇ ਦਿੱਤਾ ਗੁਰਪ੍ਰੀਤ ਸੇਖੋਂ ਨੂੰ। ਹਾਲੀ ਆ ਗੁਰਪ੍ਰੀਤ ਸੇਖੋਂ ਆਜ਼ਾਦ ਉਮੀਦਵਾਰ ਹੈ, ਅਜੇ ਕੋਈ ਉਹਦਾ ਸ਼੍ਰੋਮਣੀ ਅਕਾਲੀ ਨਾਲ ਦਲ ਨਾਲ ਆਪਾਂ ਉਹਨੂੰ ਕੋਈ ਜੋੜ ਨਹੀਂ ਸਕਦੇਗੇ, ਪਰ ਪੰਜਾਬ ਸਰਕਾਰ ਨੂੰ ਇਹ ਵੇਖ ਲੈਣਾ ਚਾਹੀਦਾ ਕਿ ਹੋ ਸਕਦਾ ਸ਼ਾਇਦ ਲੋਕ ਉਹਦੇ ਨਾਲ ਘੱਟ ਜੁੜਦੇ ਜਾਂ ਉਹ ਆਮ ਲੋਕਾਂ ਦੀ ਤਰ੍ਹਾਂ ਹੁੰਦਾ, ਪਰ ਜਿਸ ਦਿਨ ਤੁਸੀਂ ਉਹਨੂੰ ਅਰੈਸਟ ਕੀਤਾ ਫਿਰੋਜ਼ਪੁਰ ਦੇ ਵਿੱਚ ਤੇ ਹੁਣ ਇਸ ਟਾਈਮ ਉਹਦੇ ਮਗਰ ਜਿਹੜਾ ਆਪਾਂ ਕਹਿ ਸਕਦੇ ਵੀ ਕਾਫਲੇ ਬਣ ਗਏ ਆ। ਸੋ ਸਰਕਾਰਾਂ ਨੂੰ ਇਹ ਜਿਹੜੀ ਹੈ ਇਦਾਂ ਦੀਆਂ ਧੱਕੇਸ਼ਾਹੀਆਂ ਨਹੀਂ ਕਰਨੀਆਂ ਚਾਹੀਦੀਆਂ। ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ, ਤੁਸੀਂ ਕੰਮ ਕੀਤੇ ਆ, ਲੋਕਾਂ ਦੇ ਵਿੱਚ ਵਿਚਰੇ, ਲੋਕ ਤੁਹਾਨੂੰ ਵੋਟ ਪਾਉਣਗੇ। ਉਹ ਆਪਣਾ ਚੋਣ ਮੈਦਾਨ ਦੇ ਵਿੱਚ ਉਤਰੇ ਆ। ਸੋ ਗੱਲ ਕਾਹਦੀ ਹੋਈ? ਕਹਿੰਦੇ ਵੀ ਧਾਰਾ ਲੱਗੀ ਆ ਇਹ ਸੱਤ ਇਕਵੰਜਾ, ਤੇ ਇਹ ਤਾਂ ਤੁਹਾਨੂੰ ਪਤਾ ਵੀ ਆਪਣੇ ਪਿੰਡਾਂ ਵਾਲੇ ਜਿਹੜੇ ਆ ਲੜ ਪੈਂਦੇ, ਪਿੰਡ 'ਚ ਨਹੀਂ ਰਾਜੀਨਾਮਾ ਹੁੰਦਾ ਤੇ ਥਾਣੇ ਚਲੇ ਜਾਂਦੇ ਆ, ਤੇ ਥਾਣੇ ਜਾ ਕੇ ਥਾਣੇਦਾਰ ਕੋਲੇ ਵੀ ਨਹੀਂ ਰਾਜੀਨਾਮਾ ਹੁੰਦਾ ਤੇ ਥਾਣੇਦਾਰ ਨੂੰ ਕਹਿੰਦੇ ਜੀ ਸੱਤ ਇਕਵੰਜਾ ਲਾ ਦਿਓ। ਉਹ ਸੱਤ ਇਕਵੰਜਾ ਥਾਣੇਦਾਰ ਲਾ ਦਿੰਦਾ, ਅੱਧੇ ਉਹਨਾਂ ਦੇ ਨਾਲ ਦੇ ਹਮਾਇਤੀ ਥਾਣੇ ਬੈਠੇ ਹੁੰਦੇ ਆ ਤੇ ਅੱਧੇ ਜਾ ਕੇ ਕੋਰਟ ਦੇ ਵਿੱਚ ਜ਼ਮਾਨਤ ਲੈ ਆਉਂਦੇ ਆ। ਸੱਤ ਇਕਵੰਜਾ ਦੀ ਜ਼ਮਾਨਤ ਤੇ ਤੁਹਾਨੂੰ ਪਤਾ ਵੀ ਪਿੰਡਾਂ ਵਾਲੇ ਬਾਹਰੋਂ ਬਾਹਰ ਕਰਾ ਜਾਂਦੇ ਆ। ਤੇ ਇਹ ਕਿਹੜੇ ਕੇਸ ਦੇ ਵਿੱਚ ਅਰਸ਼ਦੀਪ ਕਲੇਰ, ਵਾਕਈ ਸਲਾਮ ਹੈ ਯਾਰ ਉਸ ਸਾਡੇ ਜੱਟ ਭਰਾ ਨੂੰ, ਅਰਸ਼ਦੀਪ ਕਲੇਰ ਨੂੰ। ਪਤਾ ਨਹੀਂ ਪਤੰਦਰ ਕਿਹੜੀ ਪੜ੍ਹਾਈ ਕੀਤੀ ਫਿਰਦਾ, ਰਾਤ ਸਾਰੀ ਰਾਤ ਹੀ ਕਦੇ ਕੋਰਟ ਲਵਾ ਲੈਂਦਾ ਆ, ਜੇ ਕੋਈ ਰਾਤ ਨੂੰ ਅਰੈਸਟ ਹੁੰਦਾ ਤਾਂ ਦਿਨੇ ਜਾ ਕੇ ਪਟੀਸ਼ਨ ਪਾ ਕੇ ਉਹਨੂੰ ਰਿਹਾਅ ਕਰਾ ਲੈਂਦਾ। ਇਸ ਗੱਲ ਤੋਂ ਵੈਸੇ ਅਕਾਲੀ ਦਲ ਦਾ ਯੋਧਾ ਆ, ਉਹਨੂੰ ਸਲਾਮ ਕਰਨਾ ਬਣਦਾ ਆ। ਤੇ ਉਹਨੂੰ ਵੀ ਪਤਾ ਹੈ ਵੀ ਸੱਤ ਇਕਵੰਜਾ ਦੀਆਂ ਜਿਹੜੀਆਂ ਜ਼ਮਾਨਤਾਂ ਨੇ, ਇਹ ਤੇ ਪਿੰਡਾਂ ਵਾਲੇ ਆਪ ਹੀ ਕਹਿ ਕੇ ਲਵਾਉਂਦੇ ਹੁੰਦੇ ਨੇ ਜਦੋਂ ਨਹੀਂ ਕਿਸੇ ਦਾ ਰਾਜੀਨਾਮਾ ਹੁੰਦਾ ਵੀ ਸੱਤ ਇਕਵੰਜਾ ਲਾ ਦਿਓ, ਤੇ ਬਾਹਰੋਂ ਬਾਹਰ ਜ਼ਮਾਨਤ ਕਰਾ ਕੇ ਲੈ ਆਉਂਦੇ ਲੋਕ, ਅਜੇ ਥਾਣੇ 'ਚ ਬੈਠੇ ਹੁੰਦੇ ਆ।